ਸਤਿ ਸ੍ਰੀ ਅਕਾਲ ਜੀ, Punjabi Rishte YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਅਸੀਂ ਫਿਰ ਤੋਂ ਸਵਾਗਤ ਕਰਦੇ ਹਾਂ। ਅਸੀਂ ਆਪਣੇ YouTube channel ਤੇ ਹਰ ਰੋਜ਼ ਨਵੇਂ-ਨਵੇਂ ਰਿਸ਼ਤਿਆਂ ਦੀ ਅਪਡੇਟ ਦਿੰਦੇ ਰਹਿੰਦੇ ਹਾਂ। ਜਿਹੜੇ ਅੱਜ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ, ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੁਸੀਂ ਕਿਹੜੇ ਸ਼ਹਿਰ ਤੋਂ ਸਾਡੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋ, ਇਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਤੇ ਕਿਸ ਤਰ੍ਹਾਂ ਦੇ ਰਿਸ਼ਤੇ ਤੁਸੀਂ ਭਾਲ ਵਿੱਚੋਂ ਕਮੈਂਟਾਂ ਦੇ ਵਿੱਚ ਲਿਖੋ। ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਲਈ ਤੁਹਾਡੇ ਸ਼ਹਿਰ ਦਾ ਰਿਸ਼ਤਾ ਲੈ ਕੇ ਹਾਜ਼ਰ ਹੋ ਸਕੀਏ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਇਸ ਖਾਸ ਪ੍ਰੋਗਰਾਮ ਦੀ। ਅੱਜ ਸਾਡੇ ਕੋਲੇ ਪੂਰੇ ਪੰਦਰਾਂ ਰਿਸ਼ਤੇ ਆਏ ਨੇ ਜੀ, ਜਿਨ੍ਹਾਂ ਦੇ ਵਿੱਚੋਂ ਚਾਰ ਰਿਸ਼ਤੇ ਮੁੰਡਿਆਂ ਦੇ ਨੇ ਤੇ ਗਿਆਰਾਂ ਰਿਸ਼ਤੇ ਕੁੜੀਆਂ ਦੇ ਨੇਗੇ। ਇਹਨਾਂ ਰਿਸ਼ਤੇ ਦੀ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਦੋ ਰਿਸ਼ਤੇ ਕੁੜੀਆਂ ਦੇ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਭਰਾ ਨਹੀਂ ਹੈਗਾ, ਇਕੱਲੀਆਂ ਕੁੜੀਆਂ ਨੇਗੀਆਂ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਜੀ। ਆਓ ਗੱਲ ਕਰਦੇ ਹਾਂ ਹੁਣ ਆਪਣੇ ਪਹਿਲੇ ਰਿਸ਼ਤੇ ਦੇ ਬਾਰੇ। ਨਾਮ ਕੌਰ, ਕੁੜੀ ਅੰਮ੍ਰਿਤਧਾਰੀ ਹੈ, ਪੜ੍ਹਾਈ ਮਾਸਟਰ ਇਨ ਮੈਥ ਕੀਤੀ ਹੋਈ ਹੈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ। ਕੱਦ ਪੰਜ ਫੁੱਟ ਤਿੰਨ ਇੰਚ, ਫਿਰੋਜ਼ਪੁਰ ਏਰੀਆ, ਉਮਰ ਉੱਨੀ ਸੌ ਪਚਾਨਵੇਂ, ਗੋਤ ਸੰਘਾ, ਇੱਕ ਭਰਾ ਇੱਕ ਭੈਣ ਤੇ ਪਿਤਾ ਐਕਸਪਾਇਰ ਨੇ ਜੀ। ਕੁੜੀ ਸੋਹਣੀ ਤੇ ਸਿਆਣੀ ਹੈ, ਵੇਰਕਾ ਮਿਲਕ ਫੈਡ ਵਿੱਚ ਕੁੜੀ ਨੌਕਰੀ ਕਰਦੀ ਹੈ, ਕੁੜੀ ਦੀ ਵਧੀਆ ਚੰਗੀ ਤਨਖਾਹ ਹੈ। ਰਿਸ਼ਤਾ ਕਿਸ ਤਰ੍ਹਾਂ ਦਾ ਚਾਹੀਦਾ ਜੀ? ਰਿਸ਼ਤਾ ਮੁੰਡਾ ਅੰਮ੍ਰਿਤਧਾਰੀ ਹੋਵੇ, ਮੁੰਡੇ ਦੀ ਮਾਸਟਰ ਡਿਗਰੀ ਕਰੀ ਹੋਵੇ, ਵਧੀਆ ਪਰਿਵਾਰ ਦੇ ਵਿੱਚੋਂ ਮੁੰਡਾ ਹੋਵੇ, ਮੁੰਡਾ ਪੰਜਾਬ ਤੋਂ ਹੋਵੇ ਜਾਂ ਐਨ ਆਰ ਆਈ ਹੋਵੇ ਤੇ ਮੁੰਡੇ ਕੋਲ ਜ਼ਮੀਨ ਚਾਹੇ ਘੱਟ ਹੋਵੇ ਕੋਈ, ਪਰ ਕੋਈ ਵਧੀਆ ਨੌਕਰੀ ਕਰਦਾ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਲੋੜ ਹੈ ਜੀ। ਫਿਰੋਜ਼ਪੁਰ, ਮੋਗਾ, ਫਰੀਦਕੋਟ ਇਹ ਤਿੰਨ ਏਰੀਆ ਨੂੰ ਪਹਿਲ ਹੈ ਜੀ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਪੂਰਾ ਨੰਬਰ ਲੈਣ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਪਰਿਵਾਰ ਦਾ ਪੂਰਾ ਨੰਬਰ ਲੈ ਸਕਦੇ ਹੋ। ਰਿਸ਼ਤੇ ਦਾ ਸਕਰੀਨਸ਼ਾਟ ਜ਼ਰੂਰ ਲੈ ਲਿਆ ਕਰੋ ਜਿਹੜੇ ਰਿਸ਼ਤੇ ਨਾਲ ਤੁਹਾਡੀ ਮੈਚਿੰਗ ਹੁੰਦੀ ਹੈ। ਹਾਂਜੀ, ਅਸੀਂ ਆਪਣੀਆਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਦੱਸਿਆ ਹੈ, ਅਸੀਂ ਕੁੜੀ ਦੇ ਪਰਿਵਾਰ ਦਾ ਪੂਰਾ ਨੰਬਰ ਇਸ ਕਰਕੇ ਸਕਰੀਨ ਤੇ ਨਹੀਂ ਦੱਸਦੇ ਕਿਉਂਕਿ ਵਿੱਚ ਵਿੱਚ ਪਰਿਵਾਰ ਹੁੰਦੇ ਨੇ ਕੁਝ ਕੁ, ਜਿਵੇਂ ਕੋਈ ਰਿਸ਼ਤੇ ਨਾਲ ਮੈਚਿੰਗ ਵੀ ਨਹੀਂ ਹੁੰਦੀ ਤਾਂ ਬਾਰ-ਬਾਰ ਲੜਕੀ ਦੇ ਪਰਿਵਾਰਾਂ ਨੂੰ ਫੋਨ ਲਾ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਜੀ। ਇਸ ਦੇ ਨਾਲ ਪਰਿਵਾਰ ਦਾ ਵੀ ਸਮਾਂ ਖਰਾਬ ਹੁੰਦਾ ਤੇ ਤੁਹਾਡਾ ਵੀ ਸਮਾਂ ਖਰਾਬ ਹੁੰਦਾ। ਅਸੀਂ ਪ੍ਰਾਈਵੇਸੀ ਨੂੰ ਮੇਨਟੇਨ ਕਰਦੇ ਹੋਏ ਲੜਕੀ ਦੇ ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਸਕਰੀਨ ਤੇ ਦੱਸ ਦਿੰਦੇ ਹਾਂ ਜੀ। ਉਸ ਤੋਂ ਬਾਅਦ ਜੇ ਕੋਈ ਲੱਗਦਾ ਵੀ ਸਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਸਕਰੀਨਸ਼ਾਟ ਭੇਜ ਕੇ ਤੁਸੀਂ ਪਰਿਵਾਰ ਦਾ ਪੂਰਾ ਨੰਬਰ ਲੈ ਸਕਦੇ ਹੋ ਜੀ। ਆਓ ਗੱਲ ਕਰਦੇ ਹਾਂ ਹੁਣ ਆਪਣੇ ਅਗਲੇ ਰਿਸ਼ਤੇ ਦੇ ਬਾਰੇ। ਨੋਟ ਕਰੋ ਜੀ, ਨਾਮ ਕੌਰ, ਕੁੜੀ ਦੀ ਪਲੱਸ ਟੂ ਕੀਤੀ ਹੋਈ ਹੈ, ਨਰਸਿੰਗ ਦੇ ਨਾਲ ਕੀਤੀ ਹੋਈ ਹੈ ਤੇ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ। ਕੱਦ ਪੰਜ ਫੁੱਟ ਪੰਜ ਇੰਚ, ਮਲੋਟ ਏਰੀਆ, ਉਮਰ ਦੋ ਗਿਆਰਾਂ ਉੱਨੀ ਸੌ ਉਨਾਨਵੇਂ, ਗੋਤ ਸੰਧੂ। ਕੁੜੀ ਦੇ ਮਾਤਾ ਐਕਸਪਾਇਰ ਨੇ ਜੀ। ਪਰਿਵਾਰ ਦੇ ਵਿੱਚ ਕੁੜੀ ਦੇ ਪਿਤਾ ਤੇ ਇੱਕ ਭਰਾ ਜੋ ਕਿ ਕੈਨੇਡਾ ਦੇ ਵਿੱਚ ਰਹਿੰਦੇ ਨੇਗੇ ਤੇ ਕੁੜੀ ਦਾ ਤਲਾਕ ਹੋਇਆ ਹੈ ਪਰ ਕੋਈ ਬੱਚਾ ਨਹੀਂ ਹੈਗਾ। ਕੁੜੀ ਸਟਾਫ ਨਰਸਿੰਗ ਦੀ ਨੌਕਰੀ ਚੰਡੀਗੜ੍ਹ ਐਡਸਨ ਹਸਪਤਾਲ ਦੇ ਵਿੱਚ ਕਰਦੀ ਹੈ। ਮੁੰਡਾ ਚਾਹੀਦਾ ਜੀ, ਮੁੰਡਾ ਚਾਹੇ ਤਲਾਕਸ਼ੁਦਾ ਹੋਵੇ ਪਰ ਕੋਈ ਬੱਚਾ ਨਾ ਹੋਵੇ, ਕੈਨੇਡਾ ਜਾਂ ਅਮਰੀਕਾ ਤੋਂ ਹੋਵੇ। ਸਿਰਫ ਜੱਟ ਸਿੱਖ ਪਰਿਵਾਰ ਵਾਲੇ ਹੀ ਸੰਪਰਕ ਕਰਨ ਜੀ। ਪਰਿਵਾਰ ਦਾ ਕੈਨੇਡਾ ਵਾਲਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਪੂਰਾ ਨੰਬਰ ਲੈਣ ਲਈ ਤੁਸੀਂ ਇਸ ਰਿਸ਼ਤੇ ਦਾ ਸਕਰੀਨਸ਼ਾਟ ਖਿੱਚ ਕੇ ਸਾਨੂੰ WhatsApp ਤੇ ਭੇਜੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ। ਤੇ ਅਗਲੇ ਰਿਸ਼ਤੇ ਦੀ ਜਾਣਕਾਰੀ ਕਰ ਲਓ ਜੀ ਨੋਟ। ਨਾਮ ਕੌਰ, ਕੁੜੀ ਦੀ ਪਲੱਸ ਟੂ ਕੀਤੀ ਹੋਈ ਆ, ਉਸ ਤੋਂ ਬਾਅਦ ਡਿਗਰੀ ਕੈਨੇਡਾ ਦੇ ਵਿੱਚ ਕੀਤੀ ਹੋਈ ਆ।
ਕਾਸਟ ਸੈਣੀ, ਕੱਦ ਪੰਜ ਫੁੱਟ ਤਿੰਨ ਇੰਚ, ਏਰੀਆ ਮੋਹਾਲੀ ਖਰੜ, ਉਮਰ ਚਾਰ ਸੱਤ ਉੱਨੀ ਸੌ ਬਾਨਵੇਂ। ਕੁੜੀ ਕੈਨੇਡਾ ਦੀ ਪੀਆਰ ਹੈ। ਕੁੜੀ ਦਾ ਤਲਾਕ ਹੋਇਆ ਹੈ, ਵਿਆਹ ਤੋਂ ਦੋ ਮਹੀਨੇ ਬਾਅਦ ਹੀ ਕੁੜੀ ਦਾ ਤਲਾਕ ਹੋ ਗਿਆ ਸੀ। ਕੋਈ ਬੱਚਾ ਨਹੀਂ ਹੈਗਾ ਜੀ। ਮੁੰਡਾ ਵਧੀਆ ਪਰਿਵਾਰ ਦਾ ਹੋਵੇ, ਸਿਰਫ ਜੱਟ ਸਿੱਖ ਪਰਿਵਾਰ ਬਾਰੇ ਹੀ ਸੰਪਰਕ ਕਰਨ ਜੀ। ਮੁੰਡਾ ਚਾਹੇ ਤਲਾਕਸ਼ੁਦਾ ਹੋਵੇ, ਪਰ ਮੁੰਡਾ ਕੈਨੇਡਾ ਤੋਂ ਹੋਵੇ। ਜ਼ਮੀਨ ਚਾਹੇ ਮੁੰਡੇ ਕੋਲ ਘੱਟ ਹੋਵੇ, ਵਧੀਆ ਮੁੰਡੇ ਦੀ ਲੋੜ ਹੈ ਜੀ। ਕੁੜੀ ਇਸ ਟਾਈਮ ਕੈਨੇਡਾ ਬਰੈਂਪਟਨ ਦੇ ਵਿੱਚ ਰਹਿੰਦੀ ਹੈ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਪਰਿਵਾਰ ਦਾ ਪੂਰਾ ਨੰਬਰ ਲੈ ਸਕਦੇ ਹੋ। ਜੇ ਤੁਸੀਂ ਆਪਣੇ ਰਿਸ਼ਤੇ ਦੀ ਵੀ ਐਡ ਪਵਾਉਣੀ ਹੈ ਤਾਂ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਕੇ ਅੱਜ ਹੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਚੰਗਾ ਜੀਵਨ ਸਾਥੀ ਲੱਭ ਸਕਦੇ ਹੋ ਜੀ। ਅਸੀਂ ਤੁਹਾਨੂੰ ਦੱਸ ਦਈਏ, ਸਾਡਾ ਇੱਕ ਹੀ YouTube channel ਤੇ ਇੱਕ ਹੀ ਸਾਡਾ Instagram ਦਾ ਪੇਜ ਜਿਹੜਾ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤੇ ਇੱਕ ਹੀ ਸਾਡਾ WhatsApp ਵਾਲਾ ਨੰਬਰ ਹੈ। ਇਸ ਤੋਂ ਬਿਨਾਂ ਸਾਡਾ ਹੋਰ ਕੋਈ ਵੀ ਅਕਾਊਂਟ ਨਹੀਂ ਹੈ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਅੱਜ ਕੱਲ੍ਹ ਫਰਾਡ ਬਹੁਤ ਹੋ ਰਹੇ ਨੇ ਜੀ। ਫਰਾਡ ਤੋਂ ਬਚਣ ਲਈ ਅਸੀਂ ਤੁਹਾਨੂੰ ਇਹ ਪੂਰੀ ਜਾਣਕਾਰੀ ਦੱਸਦੇ ਹਾਂ ਜੀ। ਅਗਲਾ ਰਿਸ਼ਤਾ ਕਰ ਲਓ ਨੋਟ ਆਪਣਾ। ਨਾਮ ਸਿੰਘ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡਾ ਹੈ ਜੀ। ਕੱਦ ਛੇ ਫੁੱਟ, ਬਠਿੰਡਾ ਏਰੀਆ, ਉਮਰ ਉੱਨੀ ਸੌ ਬਾਨਵੇਂ ਤੇ ਮੁੰਡੇ ਕੋਲ ਅੱਠ ਕਿੱਲੇ ਜ਼ਮੀਨ ਦੇ ਆਉਂਦੇ ਨੇ। ਮੁੰਡਾ ਜੁਆਇੰਟ ਫੈਮਿਲੀ ਤੋਂ ਹੈ। ਗੋਤ ਢਿੱਲੋਂ, ਇੱਕ ਭਰਾ, ਉਹ ਮੈਰਿਡ ਹੈ। ਮੁੰਡਾ ਨਸ਼ਾ ਰਹਿਤ ਹੈ ਜੀ। ਮੁੰਡਾ ਖੇਤੀਬਾੜੀ ਦਾ ਸਾਰਾ ਕੰਮ ਕਰਦਾ ਹੈ। ਰਿਸ਼ਤਾ ਚਾਹੀਦਾ ਜੀ, ਕੁੜੀ ਯੂਕੇ ਜਾਂ ਆਸਟ੍ਰੇਲੀਆ ਤੋਂ ਪੀਆਰ ਹੋਵੇ। ਜੇ ਕੋਈ ਇਕੱਲੀ ਕੁੜੀ ਹੈ ਤਾਂ ਮੁੰਡਾ ਘਰ ਜਵਾਈ ਬਣ ਕੇ ਰਹਿ ਸਕਦਾ ਹੈ ਜੀ। ਲੜਕੀ ਦੇ ਪਰਿਵਾਰ ਕੋਲ ਤਿੰਨ ਤੋਂ ਲੈ ਕੇ ਚਾਰ ਕਿੱਲੇ ਜ਼ਮੀਨ ਦੇ ਆਉਂਦੇ ਹੋਣ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਪਰਿਵਾਰ ਦੇ ਨਾਲ ਤੁਸੀਂ ਫੋਨ ਤੇ ਸਿੱਧੀ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਅਗਲਾ ਰਿਸ਼ਤਾ ਕਰ ਲਓ ਜੀ ਨੋਟ ਆਪਣਾ। ਨਾਮ ਕੌਰ, ਕੁੜੀ ਦੀ ਪਲੱਸ ਟੂ ਕੀਤੀ ਹੋਈ ਹੈ ਨਾਨ ਮੈਡੀਕਲ ਦੇ ਨਾਲ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ। ਕੱਦ ਪੰਜ ਫੁੱਟ ਸੱਤ ਇੰਚ, ਏਰੀਆ ਸ੍ਰੀ ਮੁਕਤਸਰ ਸਾਹਿਬ, ਉਮਰ ਸਤਾਰਾਂ ਸੱਤ ਦੋ ਹਜ਼ਾਰ ਇੱਕ, ਗੋਤ ਢਿੱਲੋਂ। ਕੁੜੀ ਕੈਨੇਡਾ ਸਰੀ ਸ਼ਹਿਰ ਦੇ ਵਿੱਚ ਰਹਿੰਦੀ ਹੈ ਜੀ। ਪੀਆਰ ਦੀ ਕੁੜੀ ਦੀ ਫਾਈਲ ਲੱਗੀ ਹੋਈ ਹੈ। ਕੁੜੀ ਕੋਲ ਦਸ ਸਾਲ ਦਾ ਅਮਰੀਕਾ ਦਾ ਵੀਜ਼ਾ ਹੈ। ਫੈਮਿਲੀ ਦੇ ਵਿੱਚ ਮੰਮੀ, ਡੈਡੀ ਤੇ ਇੱਕ ਭਰਾ ਜੋ ਕਿ ਅਮਰੀਕਾ ਦੇ ਵਿੱਚ ਇਸ ਟਾਈਮ ਸਟੂਡੈਂਟ ਹੈ। ਕੁੜੀ ਦੇ ਪਰਿਵਾਰ ਕੋਲੇ ਦਸ ਕਿੱਲੇ ਜ਼ਮੀਨ ਦੇ ਹਨ। ਰਿਸ਼ਤਾ ਚਾਹੀਦਾ ਜੀ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡਾ ਹੋਵੇ ਜਿਹੜਾ ਕਿ ਕੈਨੇਡਾ ਜਾਂ ਅਮਰੀਕਾ ਦਾ ਪੀਆਰ ਹੋਵੇ। ਮੁੰਡੇ ਕੋਲ ਨੌਂ ਕਿੱਲੇ ਤੋਂ ਉੱਪਰ ਜ਼ਮੀਨ ਹੋਵੇ। ਲੜਕਾ ਸੋਹਣਾ ਤੇ ਮੁੰਡੇ ਦਾ ਕੱਦ ਪੰਜ ਫੁੱਟ ਨੌਂ ਇੰਚ ਤੋਂ ਘੱਟ ਨਾ ਹੋਵੇ। ਤੇ ਪਰਿਵਾਰ ਦਾ ਨੰਬਰ ਲੈਣ ਲਈ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਭੇਜੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ। ਅਗਲਾ ਰਿਸ਼ਤਾ ਕਰ ਲਓ ਨੋਟ ਆਪਣਾ। ਨਾਮ ਕੌਰ, ਪੜ੍ਹਾਈ ਪਲੱਸ ਟੂ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ। ਕੱਦ ਪੰਜ ਫੁੱਟ ਛੇ ਇੰਚ, ਮੋਗਾ ਏਰੀਆ, ਉਮਰ ਉੱਨੀ ਸੌ ਇਕਾਨਵੇਂ, ਗੋਤ ਸਰਾਂ। ਕੁੜੀ ਘਰੇਲੂ ਕੰਮਕਾਰ ਕਰਦੀ ਹੈ ਜੀ। ਮੁੰਡਾ ਐਨ ਆਰ ਆਈ ਚਾਹੀਦਾ, ਮੁੰਡਾ ਚਾਹੇ ਤਲਾਕਸ਼ੁਦਾ ਹੋਵੇ।
ਜਾਂ ਫਿਰ ਮੁੰਡੇ ਦਾ ਪਰਿਵਾਰ ਐਨ ਆਰ ਆਈ ਹੋਵੇ, ਮੁੰਡੇ ਕੋਲ ਅੱਠ ਤੋਂ ਦਸ ਕਿੱਲੇ ਜ਼ਮੀਨ ਦੇ ਹੋਣ। ਜੇ ਕੋਈ ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਹੈ ਤਾਂ ਮੁੰਡੇ ਕੋਲ ਚਾਰ ਪੰਜ ਕਿੱਲੇ ਜ਼ਮੀਨ ਦੇ ਹੋਣ, ਪਰਿਵਾਰ ਰਿਸ਼ਤਾ ਲੈ ਲਵੇਗਾ ਜੀ। ਲੜਕੀ ਦਾ ਪਰਿਵਾਰ ਵਿਆਹ ਤੇ ਵਧੀਆ ਖਰਚਾ ਕਰੇਗਾ। ਸਿਰਫ ਜੱਟ ਸਿੱਖ ਪਰਿਵਾਰ ਵਾਲੇ ਹੀ ਸੰਪਰਕ ਕਰਨ ਜੀ। ਪਰਿਵਾਰ ਦਾ ਪੂਰਾ ਨੰਬਰ ਲੈਣ ਲਈ ਤੁਸੀਂ ਇਸ ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਭੇਜੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਹਾਂਜੀ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਇਹ ਵੀ ਜ਼ਰੂਰ ਦੱਸੋ ਇਹ ਸਾਡਾ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ, ਤੇ ਇਸ ਦੇ ਨਾਲ ਸਾਡਾ ਵੀ ਹੌਸਲਾ ਵੱਧਦਾ, ਤਾਂ ਅਸੀਂ ਹੋਰ ਨਵੇਂ-ਨਵੇਂ ਰਿਸ਼ਤੇ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਅਗਲਾ ਰਿਸ਼ਤਾ ਕਰ ਲਓ ਨੋਟ। ਨਾਮ ਕੌਰ, ਕੁੜੀ ਦੀ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ। ਕੱਦ ਪੰਜ ਫੁੱਟ ਪੰਜ ਇੰਚ, ਮੋਗਾ ਏਰੀਆ, ਉਮਰ ਬੱਤੀ ਸਾਲ, ਗੋਤ ਧਾਲੀਵਾਲ, ਇੱਕ ਭਰਾ ਮੈਰਿਡ, ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਕੁੜੀ ਕੋਲ ਇੱਕ ਸਾਲ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਹੈ ਤੇ ਕੁੜੀ ਇੱਕ ਵਾਰ ਕੈਨੇਡਾ ਜਾ ਕੇ ਹੁਣ ਪੰਜਾਬ ਦੇ ਵਿੱਚ ਆਈ ਹੋਈ ਹੈ। ਲੜਕੀ ਦੇ ਪਿਤਾ ਸਰਕਾਰੀ ਨੌਕਰੀ ਕਰਦੇ ਸੀ, ਰਿਟਾਇਰ ਨੇ, ਤੇ ਲੜਕੀ ਦੇ ਮਾਤਾ ਤੇ ਪਿਤਾ ਦੋਵਾਂ ਕੋਲ ਦਸ ਸਾਲ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਿਆ ਹੋਇਆ ਹੈ। ਰਿਸ਼ਤਾ ਚਾਹੀਦਾ ਜੀ, ਮੁੰਡਾ ਕੈਨੇਡਾ ਦਾ ਪੀ ਆਰ, ਵਧੀਆ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਹੋਵੇ ਤੇ ਵਿਆਹ ਦਾ ਖਰਚਾ ਲੜਕੀ ਦਾ ਪਰਿਵਾਰ ਵਧੀਆ ਕਰੇਗਾ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਅਗਲਾ ਰਿਸ਼ਤਾ ਕਰ ਲਓ ਨੋਟ ਆਪਣਾ। ਨਾਮ ਸਿੰਘ, ਪੜ੍ਹਾਈ ਡਿਗਰੀ ਕੀਤੀ ਹੋਈ ਹੈ B C I S I T ਦੇ ਵਿੱਚ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡਾ, ਕੱਦ ਪੰਜ ਫੁੱਟ ਗਿਆਰਾਂ ਇੰਚ, ਸ੍ਰੀ ਮੁਕਤਸਰ ਸਾਹਿਬ ਏਰੀਆ, ਉਮਰ ਦੋ ਹਜ਼ਾਰ, ਗੋਤ ਸਿੱਧੂ। ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਜੀ, ਸੁਪਰਵਾਈਜ਼ਰ ਦੀ ਵਧੀਆ ਨੌਕਰੀ ਕਰਦਾ। ਮੁੰਡੇ ਕੋਲ ਦਸ ਸਾਲ ਦਾ ਅਮਰੀਕਾ ਦਾ ਵੀਜ਼ਾ ਲੱਗਿਆ ਹੋਇਆ ਹੈ। ਮੁੰਡੇ ਦੇ ਪਿਤਾ ਸਰਕਾਰੀ ਨੌਕਰੀ ਕਰਦੇ ਨੇ, ਮੁੰਡੇ ਦੇ ਮਾਤਾ ਵੀ ਸਰਕਾਰੀ ਨੌਕਰੀ ਕਰਦੇ ਨੇ ਜੀ। ਭਰਾ ਇੱਕ ਅਨਮੈਰਿਡ ਹੈ, ਕੈਨੇਡਾ ਦੇ ਵਿੱਚ ਰਹਿੰਦਾ ਉਹ ਵੀ। ਤੇ ਰਿਸ਼ਤਾ ਚਾਹੀਦਾ ਜੀ, ਕੁੜੀ ਕੈਨੇਡਾ ਦੀ ਪੀ ਆਰ ਹੋਵੇ ਜਾਂ ਕੁੜੀ ਦੀ ਕੈਨੇਡਾ ਦੀ ਪੀ ਆਰ ਦੀ ਫਾਈਲ ਲੱਗੀ ਹੋਵੇ, ਸਿਰਫ ਜੱਟ ਸਿੱਖ ਪਰਿਵਾਰ ਵਾਲੇ ਹੀ ਸੰਪਰਕ ਕਰਨ। ਸ੍ਰੀ ਮੁਕਤਸਰ ਸਾਹਿਬ ਏਰੀਏ ਨੂੰ ਪਹਿਲ ਹੈ ਜੀ। ਪਰਿਵਾਰ ਦਾ ਪੂਰਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਜੇਕਰ ਤੁਹਾਡੀ ਇਸ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਆਪਣੇ ਰਿਸ਼ਤੇ ਦੀ ਐਡ ਪਵਾਉਣ ਦੇ ਲਈ ਤੁਸੀਂ ਸਾਨੂੰ ਹੇਠਾਂ ਦੇ ਉੱਤੇ ਪੀਲੀ ਪੱਟੀ ਦੇ ਵਿੱਚ ਨੰਬਰ ਤੇ WhatsApp message ਭੇਜੋ, ਅਸੀਂ ਤੁਹਾਡੇ ਰਿਸ਼ਤੇ ਦੀ ਵੀ ਐਡ ਆਪਣੇ YouTube channel ਤੇ Instagram ਤੇ ਪਾ ਦੇਵਾਂਗੇ। ਅਗਲਾ ਰਿਸ਼ਤਾ ਕਰ ਲਓ ਜੀ ਨੋਟ ਆਪਣਾ। ਨਾਮ ਕੌਰ, ਕੁੜੀ ਦਸਤਾਰਧਾਰੀ ਹੈ ਤੇ ਐਮ ਬੀ ਬੀ ਐਸ ਚੌਥਾ ਸਾਲ ਕੁੜੀ ਦਾ ਕੋਰਸ ਚੱਲ ਰਿਹਾ ਹੈ ਜੀ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ, ਕੱਦ ਪੰਜ ਫੁੱਟ ਅੱਠ ਇੰਚ, ਲੁਧਿਆਣਾ ਏਰੀਆ, ਉਮਰ ਹੈਗੀ ਜੀ ਪੰਜ ਤਿੰਨ ਦੋ ਹਜ਼ਾਰ ਤਿੰਨ, ਗੋਤ ਗਰੇਵਾਲ, ਇੱਕ ਭੈਣ ਅਨਮੈਰਿਡ, ਭਰਾ ਨਹੀਂ ਹੈਗਾ, ਪਿਤਾ ਫੌਜੀ ਨੇ ਜੀ।
ਕੰਮ ਕੁੜੀ ਸੋਹਣੀ ਤੇ ਸਿਆਣੀ ਹੈ। ਕੁੜੀ ਹੁਣ ਐਮ ਬੀ ਬੀ ਐਸ ਦਾ ਕੋਰਸ ਕਰ ਰਹੀ ਹੈ। ਮੁੰਡਾ ਚਾਹੀਦਾ ਜੀ, ਜੇ ਤਾਂ ਮੁੰਡਾ ਡਾਕਟਰੀ ਲਾਈਨ ਦੇ ਵਿੱਚੋਂ ਹੈ ਤਾਂ ਪਰਿਵਾਰ ਰਿਸ਼ਤਾ ਲੈ ਲਵੇਗਾ ਤੇ ਅੱਗੇ ਜਾ ਕੇ ਕੁੜੀ ਨੇ ਆਪਣਾ ਹਸ ਹਸਪਤਾਲ ਖੋਲ੍ਹਣਾ ਹੈ। ਮੁੰਡਾ ਅੰਮ੍ਰਿਤਧਾਰੀ ਹੋਵੇ, ਸੋਹਣਾ ਹੋਵੇ ਜਾਂ ਕੋਈ ਮੁੰਡਾ ਸਰਕਾਰੀ ਅਫਸਰ ਹੋਵੇ ਜਾਂ ਮੁੰਡੇ ਦਾ ਕੋਈ ਆਪਣਾ ਵਧੀਆ ਬਿਜ਼ਨਸ ਹੋਵੇ। ਮੁੰਡੇ ਕੋਲ ਵੀਹ ਤੋਂ ਲੈ ਕੇ ਪੱਚੀ ਕਿੱਲੇ ਜ਼ਮੀਨ ਦੇ ਹੋਣ ਤੇ ਮੁੰਡੇ ਦਾ ਕੱਦ ਛੇ ਫੁੱਟ ਤੋਂ ਘੱਟ ਨਾ ਹੋਵੇ। ਪਰਿਵਾਰ ਵਿਆਹ ਤੇ ਵਧੀਆ ਖਰਚਾ ਕਰੇਗਾ ਜੀ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਜਾਣਕਾਰੀ ਨੂੰ ਪੂਰੀ ਚੰਗੀ ਤਰ੍ਹਾਂ ਧਿਆਨ ਦੇ ਨਾਲ ਪੜ੍ਹ ਕੇ ਤੇ ਸੁਣ ਕੇ ਜੇ ਤੁਹਾਨੂੰ ਲੱਗਦਾ ਹੈ ਵੀ ਸਾਡੀ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜੋ, ਅਸੀਂ ਪੂਰਾ ਪਰਿਵਾਰ ਦਾ ਨੰਬਰ ਦੇ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਫੋਨ ਰਾਹੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰ ਲਓ ਨੋਟ। ਮੁੰਡੇ ਦਾ ਰਿਸ਼ਤਾ ਜੀ, ਨਾਮ ਸਿੰਘ, ਪੜ੍ਹਾਈ ਪਲੱਸ ਟੂ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡਾ ਹੈ। ਕੱਦ ਪੰਜ ਫੁੱਟ ਅੱਠ ਇੰਚ, ਲੁਧਿਆਣਾ ਏਰੀਆ, ਉਮਰ ਇਕੱਤੀ ਸਾਲ, ਗੋਤ ਸਿੱਧੂ, ਇੱਕ ਭੈਣ ਮੈਰਿਡ ਹੈ, ਯੂਕੇ ਦੇ ਵਿੱਚ ਪੀਆਰ ਨੇ। ਜ਼ਮੀਨ ਦਾ ਮੁੰਡੇ ਨੂੰ ਡੇਢ ਕਿੱਲਾ ਆਉਂਦਾ, ਸਾਰੀ ਸ਼ਹਿਰੀ ਜ਼ਮੀਨ ਹੈ ਜੀ। ਮੁੰਡੇ ਦਾ ਆਪਣਾ ਕਾਰਾਂ ਦਾ ਵਧੀਆ ਬਿਜ਼ਨਸ ਹੈ ਤੇ ਨਾਲ ਮੁੰਡੇ ਕੋਲ ਆਪਣੀਆਂ ਗੱਡੀਆਂ ਤੇ ਟਰੈਕਟਰ ਹਨ ਜੋ ਕਿ ਗਾਣਿਆਂ ਦੇ ਵਿੱਚ ਜਾਂਦੇ ਨੇਗੇ। ਚੰਗੀ ਕਮਾਈ ਹੈ ਜੀ ਤੇ ਨਾਲ ਮੁੰਡਾ ਖੇਤੀਬਾੜੀ ਦਾ ਵੀ ਕੰਮ ਕਰਦਾ ਹੈ। ਮੁੰਡੇ ਦੀ ਅੱਧੇ ਅੱਧੇ ਕਿੱਲੇ ਦੇ ਵਿੱਚ ਆਪਣੀ ਚੰਗੀ ਕੋਠੀ ਪਾਈ ਹੋਈ ਹੈ। ਮੁੰਡਾ ਸ਼ੁੱਧ ਵੈਸ਼ਨੂੰ ਹੈ। ਰਿਸ਼ਤਾ ਚਾਹੀਦਾ ਜੀ, ਪਰਿਵਾਰ ਦੀ ਕੋਈ ਮੰਗ ਨਹੀਂ ਹੈਗੀ। ਕੁੜੀ ਵਧੀਆ ਸੋਹਣੀ ਤੇ ਸਿਆਣੀ, ਜਿਹੜੀ ਘਰ ਸਾਂਭਣ ਵਾਲੀ ਹੋਵੇ, ਇਸ ਤਰ੍ਹਾਂ ਦੀ ਕੁੜੀ ਦੀ ਲੋੜ ਹੈ ਜੀ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰਕੇ ਇਸ ਰਿਸ਼ਤੇ ਨੂੰ ਜੋੜ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ ਆਪਣਾ। ਨਾਮ ਕੌਰ, ਪੜ੍ਹਾਈ ਨਰਸਿੰਗ ਕੀਤੀ ਹੋਈ ਹੈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ। ਕੱਦ ਪੰਜ ਫੁੱਟ ਪੰਜ ਇੰਚ, ਗੁਰਦਾਸਪੁਰ ਏਰੀਆ, ਉਮਰ ਛੱਤੀ ਸਾਲ। ਕੁੜੀ ਸਿੰਗਾਪੁਰ ਦੇ ਵਿੱਚ ਹੈ, ਉੱਥੇ ਨਰਸਿੰਗ ਦੀ ਜੌਬ ਕਰਦੀ ਹੈ। ਕੁੜੀ ਤਲਾਕਸ਼ੁਦਾ ਹੈ। ਰਿਸ਼ਤਾ ਚਾਹੀਦਾ ਜੀ, ਮੁੰਡਾ ਸਰਦਾਰ ਹੋਵੇ, ਚਾਹੇ ਮੁੰਡੇ ਦਾ ਤਲਾਕ ਹੋਇਆ ਹੋਵੇ ਪਰ ਕੋਈ ਬੱਚਾ ਨਾ ਹੋਵੇ। ਮੁੰਡੇ ਦਾ ਕੱਦ ਪੰਜ ਫੁੱਟ ਅੱਠ ਇੰਚ ਤੋਂ ਘੱਟ ਨਾ ਹੋਵੇ। ਮੁੰਡਾ ਪੰਜਾਬ ਤੋਂ ਹੋਵੇ ਤਾਂ ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ। ਜੇ ਮੁੰਡਾ ਸਰਕਾਰੀ ਨੌਕਰੀ ਕਰਦਾ ਹੈ ਤਾਂ ਜ਼ਮੀਨ ਘੱਟ ਵੀ ਹੋਵੇ ਤਾਂ ਵੀ ਪਰਿਵਾਰ ਦਾ ਪਰਿਵਾਰ ਰਿਸ਼ਤਾ ਕਰ ਦੇਵੇਗਾ। ਜੇ ਕੋਈ ਮੁੰਡਾ ਪ੍ਰਾਈਵੇਟ ਨੌਕਰੀ ਕਰਦਾ ਹੈ ਤਾਂ ਮੁੰਡੇ ਕੋਲ ਪੰਜ ਤੋਂ ਲੈ ਕੇ ਛੇ ਕਿੱਲੇ ਮੁੰਡੇ ਕੋਲ ਜ਼ਮੀਨ ਦੇ ਹੋਣ ਤੇ ਪਰਿਵਾਰ ਰਿਸ਼ਤਾ ਕਰ ਦੇਵੇਗਾ ਜੀ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ। ਜੇਕਰ ਤੁਹਾਡੀ ਇਸ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੈ ਤਾਂ ਤੁਸੀਂ ਸਾਨੂੰ WhatsApp ਤੇ ਇਸ ਰਿਸ਼ਤੇ ਦਾ ਸਕਰੀਨਸ਼ਾਟ ਭੇਜੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ। ਅਗਲਾ ਰਿਸ਼ਤਾ ਕਰੋ ਜੀ ਨੋਟ ਜਾਣਕਾਰੀ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਕੌਰ ਕੁੜੀ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਕੱਦ ਪੰਜ ਫੁੱਟ ਸੱਤ ਇੰਚ, ਲੁਧਿਆਣਾ ਏਰੀਆ, ਉਮਰ ਇੱਕੀ ਇੱਕ ਦੋ ਹਜ਼ਾਰ ਪੰਜ, ਗੋਤ ਆਹਲੂਵਾਲੀਆ ਤੇ ਭਰਾ ਨਹੀਂ ਹੈਗਾ, ਇੱਕ ਭੈਣ ਆ ਜੀ। ਪਰਿਵਾਰ ਕੋਲੇ ਚੰਗੀ ਪ੍ਰਾਪਰਟੀ ਹੈ ਜੀ, ਵਿਆਹ ਤੇ ਵਧੀਆ ਖਰਚਾ ਕਰੇਗਾ ਪਰਿਵਾਰ ਤੇ ਲੜਕੀ ਦੇ ਪਿਤਾ ਦਾ ਵੀ ਆਪਣਾ ਵਧੀਆ ਬਿਜ਼ਨਸ ਹੈ। ਕੁੜੀ ਕੈਨੇਡਾ ਸਰੀ ਸ਼ਹਿਰ ਦੇ ਵਿੱਚ ਇਸ ਟਾਈਮ ਸਟੂਡੈਂਟ ਹੈ ਜੀ। ਰਿਸ਼ਤਾ ਚਾਹੀਦਾ ਜੀ, ਮੁੰਡਾ ਕੈਨੇਡਾ ਤੋਂ ਵਧੀਆ ਪਰਿਵਾਰ ਦਾ ਹੋਵੇ, ਜਿਹੜਾ ਕਿ ਮੁੰਡਾ ਪੀਆਰ ਹੋਵੇ, ਇਸ ਤਰ੍ਹਾਂ ਦੇ ਰਿਸ਼ਤੇ ਦੀ ਲੋੜ ਹੈ ਜੀ। ਪਰਿਵਾਰ ਕੋਲ ਚੰਗੀ ਪ੍ਰਾਪਰਟੀ ਹੈ ਜੀ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਜਾਣਕਾਰੀ ਪੂਰੀ ਚੰਗੀ ਤਰ੍ਹਾਂ ਧਿਆਨ ਦੇ ਨਾਲ ਪੜ੍ਹ ਕੇ ਉਸ ਤੋਂ ਬਾਅਦ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰਨਾ ਜੀ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ ਜੇਕਰ ਤੁਹਾਡੀ ਉਸ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੈ। ਅਗਲੇ ਰਿਸ਼ਤੇ ਦੀ ਜਾਣਕਾਰੀ ਕਰ ਲਓ ਜੀ ਨੋਟ। ਨਾਮ ਕੌਰ, ਪੜ੍ਹਾਈ ਪਲੱਸ ਟੂ, ਰਾਮਗੜੀਆ ਮਿਸਤਰੀ ਕੁੜੀ ਹੈ ਜੀ, ਕੱਦ ਪੰਜ ਫੁੱਟ ਪੰਜ ਇੰਚ, ਬਠਿੰਡਾ ਏਰੀਆ, ਉਮਰ ਇੱਕ ਸੱਤ ਉੱਨੀ ਸੌ ਅਠਾਨਵੇਂ, ਇੱਕ ਭਰਾ ਕੈਨੇਡਾ ਦੇ ਵਿੱਚ ਹੈ ਜੀ। ਲੜਕੀ ਦੇ ਪਰਿਵਾਰ ਕੋਲ ਬਾਰਾਂ ਕਿੱਲੇ ਜ਼ਮੀਨ ਦੇ ਹਨ। ਕੁੜੀ ਫੂਡ ਦਾ ਕੋਰਸ ਕਰ ਰਹੀ ਹੈ ਇਸ ਟਾਈਮ ਬਠਿੰਡੇ। ਰਿਸ਼ਤਾ ਚਾਹੀਦਾ ਜੀ, ਮੁੰਡਾ ਕੈਨੇਡਾ ਤੋਂ ਪੀਆਰ ਹੋਵੇ ਜਾਂ ਮੁੰਡਾ ਵਰਕ ਪਰਮਿਟ ਤੇ ਹੋਵੇ। ਲੜਕੀ ਦਾ ਪਰਿਵਾਰ ਵਿਆਹ ਤੇ ਵਧੀਆ ਖਰਚਾ ਕਰ ਦੇਵੇਗਾ। ਜੱਟ ਸਿੱਖ ਤੇ ਰਾਮਗੜੀਆ ਪਰਿਵਾਰ ਵਾਲੇ ਸੰਪਰਕ ਕਰ ਸਕਦੇ ਨੇ ਜੀ। ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਭੇਜੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ ਜੇਕਰ ਤੁਹਾਡੀ ਇਸ ਰਿਸ਼ਤੇ ਦੇ ਨਾਲ ਮੈਚਿੰਗ ਹੁੰਦੀ ਹੈ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ ਜੀ। ਐਡ ਪਵਾਉਣ ਲਈ ਸਾਨੂੰ ਆਪਣੀ ਪ੍ਰੋਫਾਈਲ ਪੂਰੀ ਬਣਾ ਕੇ WhatsApp ਤੇ ਮੈਸੇਜ ਭੇਜੋ। WhatsApp ਵਾਲਾ ਨੰਬਰ ਸਾਡਾ ਪੀਲੀ ਪੱਟੀ ਦੇ ਵਿੱਚ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਉਸ ਤੇ ਤੁਸੀਂ ਆਪਣੇ ਰਿਸ਼ਤੇ ਦੀ ਐਡ ਭੇਜ ਕੇ ਅੱਜ ਹੀ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ। ਸਾਡੇ ਚੈਨਲ ਰਾਹੀਂ ਬਹੁਤ ਚੰਗਾ ਰਿਸਪੌਂਸ ਮਿਲ ਰਿਹਾ ਹੈ ਜੀ। ਤੁਸੀਂ ਵੀ ਆਪਣਾ ਚੰਗਾ ਜੀਵਨ ਸਾਥੀ ਸਾਡੇ ਇਸ ਚੈਨਲ ਰਾਹੀਂ ਲੱਭ ਸਕਦੇ ਹੋ। ਅਗਲੇ ਰਿਸ਼ਤੇ ਦੀ ਜਾਣਕਾਰੀ ਕਰ ਲਓ ਜੀ ਨੋਟ। ਮੁੰਡੇ ਦਾ ਰਿਸ਼ਤਾ ਜੀ, ਮੁੰਡਾ ਅੰਮ੍ਰਿਤਧਾਰੀ ਆ, ਪਲੱਸ ਟੂ ਕੀਤੀ ਹੋਈ ਹੈ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਮੁੰਡਾ ਹੈ, ਕੱਦ ਪੰਜ ਫੁੱਟ ਨੌਂ ਇੰਚ, ਪਟਿਆਲਾ ਏਰੀਆ, ਉਮਰ ਤਿੰਨ ਗਿਆਰਾਂ ਉੱਨੀ ਸੌ ਚੁਰਾਨਵੇਂ। ਮੁੰਡਾ ਅਮਰੀਕਾ ਦੇ ਵਿੱਚ ਇਸ ਟਾਈਮ ਵਰਕ ਪਰਮਿਟ ਤੇ ਹੈ। ਦੋ ਭੈਣਾਂ ਨੇ, ਮੈਰਿਡ ਨੇ, ਇੱਕ ਭਰਾ ਵੱਡਾ ਮੈਰਿਡ ਹੈ, ਉਹ ਵੀ ਅਮਰੀਕਾ ਦੇ ਵਿੱਚ ਰਹਿੰਦਾ ਹੈ ਤੇ ਮੁੰਡੇ ਦਾ ਮੁੰਡੇ ਦਾ ਪਰਿਵਾਰ ਅਮਰੀਕਾ ਦੇ ਵਿੱਚ ਇਕੱਠਾ ਰਹਿੰਦਾ ਹੈ ਤੇ ਮੁੰਡੇ ਦਾ ਆਪਣਾ ਅਮਰੀਕਾ ਦੇ ਵਿੱਚ ਵਧੀਆ ਬਿਜ਼ਨਸ ਵੀ ਹੈ। ਰਿਸ਼ਤਾ ਚਾਹੀਦਾ ਜੀ, ਕੁੜੀ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਵਧੀਆ ਪਰਿਵਾਰ ਦੇ ਵਿੱਚੋਂ ਕੁੜੀ ਹੋਵੇ, ਅੰਮ੍ਰਿਤਧਾਰੀ ਕੁੜੀ ਨੂੰ ਪਹਿਲ ਹੈ ਜੀ। ਪਰਿਵਾਰ ਦਾ ਪੂਰਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਪਰਿਵਾਰ ਦੇ ਨਾਲ ਤੁਸੀਂ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕਰ ਲਓ ਨੋਟ। ਨਾਮ ਕੌਰ, ਕੁੜੀ ਦੀ B C B C A ਕੀਤੀ ਹੋਈ ਹੈ, ਐਮ ਸੀ ਏ ਕੀਤੀ ਹੋਈ ਹੈ, ਸੈਣੀ ਪਰਿਵਾਰ ਦੇ ਵਿੱਚੋਂ ਕੁੜੀ ਹੈ ਜੀ, ਕੱਦ ਪੰਜ ਫੁੱਟ ਤਿੰਨ ਇੰਚ, ਏਰੀਆ ਸ੍ਰੀ ਫਤਿਹਗੜ੍ਹ ਸਾਹਿਬ, ਉਮਰ ਉੱਨੀ ਸੌ ਚੁਰਾਨਵੇਂ, ਕੁੜੀ ਵਧੀਆ ਸੋਹਣੀ ਤੇ ਸਿਆਣੀ ਹੈ। ਰਿਸ਼ਤਾ ਚਾਹੀਦਾ ਜੀ, ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਤੋਂ ਵਧੀਆ ਸੋਹਣਾ ਮੁੰਡਾ ਹੋਵੇ। ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਰੋਪੜ, ਇਹ ਤਿੰਨ ਏਰੀਏ ਨੂੰ ਪਹਿਲ ਹੈ ਜੀ। ਪਰਿਵਾਰ ਦਾ ਅੱਠ ਅੰਕਾਂ ਦਾ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ ਜੀ। ਪਰਿਵਾਰ ਦਾ ਪੂਰਾ ਨੰਬਰ ਲੈਣ ਲਈ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਭੇਜੋ, ਅਸੀਂ ਪਰਿਵਾਰ ਦਾ ਪੂਰਾ ਨੰਬਰ ਦੇ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਹੋ। ਹਾਂਜੀ, ਜਿਵੇਂ ਕਿ ਤੁਸੀਂ ਦੇਖੀ ਸਾਡੀ ਸਾਰੀ ਵੀਡੀਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਲੜਕੀ ਦੇ ਪਰਿਵਾਰਾਂ ਦਾ ਪੂਰਾ ਨੰਬਰ ਇਸ ਕਰਕੇ ਸਕਰੀਨ ਤੇ ਨਹੀਂ ਦਿੰਦੇ ਕਿਉਂਕਿ ਪ੍ਰਾਈਵੇਸੀ ਨੂੰ ਮੇਨਟੇਨ ਰੱਖਦੇ ਹੋਏ ਕਿਉਂਕਿ ਹੁਣ ਤੁਹਾਨੂੰ ਪਤਾ ਹੈ, ਵਿਚੋਲੇ ਵੀ ਤੇ ਮੈਰਿਜ ਬਿਊਰੋ ਵਾਲੇ ਵੀ ਪਰਿਵਾਰਾਂ ਨੂੰ ਫੋਨ ਲਾ ਕੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ। ਉਹ ਕਹਿੰਦੇ ਨੇ ਵੀ ਸਾਡੇ ਕੋਲ ਰਿਸ਼ਤੇ ਹੈਗੇ ਨੇ, ਪਰ ਅਸੀਂ ਸਿੱਧੀ ਰਿਸ਼ਤੇ ਦੀ ਐਡ ਪਾਉਂਦੇ ਹਾਂ। ਅਸੀਂ ਕੋਈ ਮੈਰਿਜ ਬਿਊਰੋ ਵਾਲੇ ਨਹੀਂ ਹਾਂ, ਅਸੀਂ ਕੋਈ ਵਿਚੋਲੇ ਨਹੀਂ ਹਾਂ। ਅਸੀਂ ਸਿੱਧੀ ਰਿਸ਼ਤੇ ਦੀ ਐਡ ਆਪਣੇ YouTube channel, Instagram page ਤੇ WhatsApp ਤੇ ਪ੍ਰਮੋਟ ਕਰਦੇ ਹਾਂ, ਜਿੱਥੋਂ ਕਿ ਪਰਿਵਾਰ ਮੈਚ ਕਰਕੇ, ਆਪਣੇ ਰਿਸ਼ਤੇ ਨਾਲ ਮੈਚ ਕਰਕੇ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰਕੇ ਸਿੱਧਾ ਰਿਸ਼ਤਾ ਕਰ ਸਕਦੇ ਨੇ ਜੀ। ਤੁਸੀਂ ਰਿਸ਼ਤੇ ਦੀ ਪੁੱਛ ਪੜਤਾਲ ਸਾਰੀ ਆਪ ਕਰਨੀ ਹੁੰਦੀ ਹੈ। ਅਸੀਂ ਨਿੱਜੀ ਤੌਰ ਤੇ ਕਿਸੇ ਵੀ ਪਰਿਵਾਰ ਨੂੰ ਨਹੀਂ ਜਾਣਦੇ, ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ। ਤੁਹਾਨੂੰ ਇਹ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਦਾ ਹੈ, ਇਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਮਿਲਦੇ ਆ ਆਪਾਂ ਹੁਣ ਕੱਲ੍ਹ ਨੂੰ ਆਪਣੀ ਨਵੀਂ ਵੀਡੀਓ ਦੇ ਵਿੱਚ, ਨਵੇਂ ਰਿਸ਼ਤੇ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਕਿ ਅਸੀਂ ਤੁਹਾਡੇ ਲਈ ਹੋਰ ਨਵੇਂ-ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹੋ ਸਕੀਏ। ਵੀਡੀਓ ਦੇ ਐਂਡ ਤੱਕ ਦੇਖਣ ਲਈ ਧੰਨਵਾਦ ਜੀ।